ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀਹ ਫਿਟਿੰਗ ਦੇ ਨਾਪ ਦਾ ਮੋਢਾ ਆਪਾਂ ਕਿਸ ਤਰ੍ਹਾਂ ਲੈਣਾ ਹੈ ਜੀ, ਕਿੰਨਾ ਲੈਣਾ ਹੈ। ਇਸ ਤਰ੍ਹਾਂ ਜੀ ਆਪਾਂ ਤੀਰਾ ਲੈਣਾ ਹੈ ਜੀ ਸਾਢੇ ਛੇ, ਇਸ ਤਰ੍ਹਾਂ ਇੱਥੋਂ ਆਪਾਂ ਉੱਪਰੋਂ ਲੈਣਾ ਹੈ ਜੀ ਸਾਢੇ ਸੱਤ, ਇੱਥੋਂ ਵੀ ਆਪਾਂ ਸਾਢੇ ਸੱਤ, ਤੇ ਆਪਾਂ ਜੀ ਇਹਨੂੰ ਇਸ ਤਰ੍ਹਾਂ ਮਿਲਾ ਲੈਣਾ ਹੈ ਜੀ। ਇੱਥੋਂ ਆਪਾਂ ਤੀਰਾ ਸਾਢੇ ਛੇ ਲੈ ਕੇ ਤੇ ਸਾਢੇ ਸੱਤ ਤੱਕ ਇੱਥੋਂ ਆਪਾਂ ਸਾਢੇ ਛੇ ਹੀ ਆਪਾਂ ਇੱਥੋਂ ਲੈਣਾ ਹੈ ਜੀ। ਆਪਾਂ ਉੱਪਰੋਂ ਜੀ ਅੱਧਾ ਇੰਚ ਡਾਊਨ ਕਰ ਦੇਣਾ ਹੈ ਫਰੰਟ ਪੱਲਾ, ਤੇ ਇੱਥੋਂ ਜੀ ਆਪਾਂ ਢਾਈ ਇੰਚ ਨੀਚੇ ਨੂੰ ਲਾਵਾਂਗੇ। ਇੱਥੋਂ ਆਪਾਂ ਜੀ ਫਿਟਿੰਗ ਆਪਣੀ ਹੈਗੀ ਵੀਹ, ਤੇ ਆਪਾਂ ਜੀ ਇਸ ਤਰ੍ਹਾਂ ਦਸ ਦੇ ਨਿਸ਼ਾਨ ਲਾਵਾਂਗੇ ਜੀ। ਤੇ ਇਹਦੀ ਆਪਾਂ ਜਿਹੜੀ ਕਾਟ ਹੈ ਜੀ ਉਹ ਆਪਾਂ ਪਾਵਾਂਗੇ ਇਸ ਤਰ੍ਹਾਂ ਦੋ ਤੇ। ਆਪਾਂ ਜੀ ਇੱਥੋਂ ਇਸ ਤਰ੍ਹਾਂ ਮਿਲਾ ਦੇਣਾ ਹੈ ਇਹਨੂੰ, ਪੂਰੀ ਗੋਲਾਈ ਦੇ ਵਿੱਚ ਜੀ ਆਪਾਂ ਮਿਲਾਉਣਾ ਇਹਨੂੰ ਇਸ ਤਰ੍ਹਾਂ। ਆ ਦੇਖੋ ਜੀ, ਅੱਗੇ ਆਪਾਂ ਇੱਕ ਇੰਚ ਦੀ ਕਾਟ ਪਾ ਦੇਣੀ ਹੈ ਫਰੰਟ ਸਾਈਡ ਤੇ ਇਸ ਤਰ੍ਹਾਂ ਜੀ। ਇਹਨੂੰ ਵੀ ਆਪਾਂ ਇਹ ਢਾਈ ਇੰਚ ਤੇ ਇਸ ਤਰ੍ਹਾਂ ਮਿਲਾ ਦੇਣਾ ਹੈ। ਇਹ ਆਪਣਾ ਜੀ ਫਰੰਟ ਸਾਈਡ ਜਿਹੜਾ ਹੈ ਉਹ ਆਪਣਾ ਅੱਧਾ ਇੰਚ ਡਾਊਨ ਕੀਤਾ ਹੋਇਆ ਹੈ ਜੀ।